ਸਿਆਣੇ ਕਹਿੰਦੇ ਨੇ, ਕਹਿੰਦੇ ਜੇ ਇੱਕ ਭਰਾ ਮੁਸ਼ਕਲ ਦੇ ਵਿੱਚ ਫਸਿਆ ਹੋਵੇ, ਦੂਜੇ ਭਰਾ ਨੂੰ ਪਤਾ ਲੱਗ ਜਾਵੇ, ਉਹ ਤੁਰੰਤ ਪਹੁੰਚ ਜਾਂਦਾ। ਉੱਥੇ ਜਾ ਕੇ ਇਹ ਨਹੀਂ ਵੇਖਦਾ, ਭਰਾ ਨੂੰ ਪੁੱਛਦਾ ਵੀ ਤੇਰਾ ਕਸੂਰ ਹੈ ਜਾਂ ਨਹੀਂ ਹੈਗਾ, ਮੈਂ ਹੱਥ ਲਾਉਣਾ ਜਾਂ ਨਹੀਂ ਲਾਉਣਾ। ਉਹ ਬਰਾਬਰ ਕੁੱਦ ਜਾਂਦਾ, ਆਪਣੇ ਭਰਾ ਨੂੰ ਬਚਾਉਣ ਦਾ ਯਤਨ ਕਰਦਾ। ਕੀ ਇਹ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ, ਇਹ ਇੰਤਜ਼ਾਰ ਕਰਦਾ ਰਹੇਗਾ ਵੀ ਜ਼ੁਲਮ ਕਿੰਨਾ ਕੁ ਹੋਰ ਹੁੰਦਾ ਜਾਂ ਅੱਗੇ ਕਦੋਂ ਕੁ ਤੱਕ, ਜਾਂ ਉਹਨਾਂ ਦੀ ਤਾਕਤ ਵੇਖੀ ਜਾਏਗੀ, ਪਰਖੀ ਜਾਏਗੀ? ਜਿਹੜੇ ਨੌਜਵਾਨ ਉੱਥੇ ਬੈਠੇ ਨੇ, ਚਾਹੇ ਵੱਖ-ਵੱਖ ਜਥੇਬੰਦੀਆਂ ਦੇ ਮਤਭੇਦ ਹੋਣਗੇ। ਉਗਰਾਹਾਂ ਸਾਹਿਬ ਪਿਛਲੇ ਘੰਟਿਆਂ ਦੇ ਦੌਰਾਨ ਬੋਲੇ ਨੇ, ਉਹਨਾਂ ਨੇ ਕਾਫੀ ਗਿਲੇ ਸ਼ਿਕਵੇ ਆਪਣੇ ਦਿੱਤੇ ਨੇ, ਉਲਾਮੇ ਦਿੱਤੇ ਨੇ ਬਕਾਇਦਾ ਉਹਨਾਂ ਨੇ ਕੁਝ ਕਿਸਾਨ ਆਗੂਆਂ ਨੂੰ, ਕੁਝ ਕਿਸਾਨ ਜਥੇਬੰਦੀਆਂ ਨੂੰ। ਇਸ ਦੇ ਦੌਰਾਨ ਜਿਹੜਾ ਇੰਟਰਨੈਟ ਸੇਵਾਵਾਂ ਬੰਦ ਨੇ, ਵੱਡੇ ਪੱਧਰ ਦੇ ਉੱਪਰ ਬੱਚਿਆਂ ਦਾ ਬਹੁਤ ਨੁਕਸਾਨ ਹੋ ਰਿਹਾ, ਪੜ੍ਹਾਈ ਹੈ, ਪੇਪਰ ਨੇ ਅੱਗੇ ਆਉਣ ਵਾਲੇ ਦਿਨਾਂ 'ਚ ਪੇਪਰ ਸ਼ੁਰੂ ਵੀ ਹੋ ਚੁੱਕੇ ਨੇ, ਉਹਨਾਂ ਦਾ ਨੁਕਸਾਨ ਹੋ। ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਭਾਰਤ ਬੰਦ ਦੇ ਦੌਰਾਨ ਕਿਸਾਨਾਂ ਨਾਲ, ਕੁਝ ਕਿਸਾਨ ਆਗੂਆਂ ਨਾਲ ਦੋ ਲੜਕੀਆਂ ਨੇ, ਜਿਹੜੀ ਇੱਕ ਇੱਕ ਲੜਕੀ ਕਾਫੀ ਜ਼ਿਆਦਾ ਉਲਝ ਰਹੀ ਹੈ ਤੇ ਉਹ ਕਿਸ ਤਰ੍ਹਾਂ ਦੀ ਭਾਸ਼ਾ ਬੋਲ ਰਹੀ ਹੈ। ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਇੱਕ ਪਹਿਲਾਂ ਔਰਤ ਹੋ। ਆਪਣੇ ਨਾਲ ਨੇ ਸੰਯੁਕਤ ਕਿਸਾਨ ਮੋਰਚਾ ਵਿੱਚ ਸ਼ਾਮਲ ਕ੍ਰਾਂਤੀਕਾਰੀ ਯੂਨੀਅਨ ਦੇ ਨਾਭਾ ਬਲਾਕ ਦੇ ਪ੍ਰਧਾਨ ਹਰਮੇਲ ਸਿੰਘ ਤੁੰਗਾ ਤੇ ਇਸਤਰੀ ਵਿੰਗ ਦੇ ਪ੍ਰਧਾਨ ਸਾਹਿਬ ਖੜੇ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਪ੍ਰਧਾਨ ਸਾਹਿਬ, ਜਿਸ ਤਰ੍ਹਾਂ ਅੱਜ ਬੰਦ ਦੀ ਕਾਲ ਸੀ, ਕਿਸ ਤਰ੍ਹਾਂ ਦਾ ਸਹਿਯੋਗ ਰਿਹਾ ਲੋਕਾਂ ਵੱਲੋਂ?
ਅੱਜ ਅਸੀਂ ਨਾਭੇ ਦੇ ਵਿੱਚ ਰੋਟੀ ਪੁਲ ਦੇ ਉੱਤੇ ਬੈਠੇ ਹਾਂ। ਸਾਰੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਹਰ ਇੱਕ ਵਰਗ ਦੀ ਜਥੇਬੰਦੀ ਯੂਨੀਅਨ ਇੱਥੇ ਹਾਜ਼ਰ ਆ। ਸੌ ਪਰਸੈਂਟ ਸਮਰਥਨ ਮਤਲਬ ਸਾਨੂੰ ਮਿਲਿਆ। ਇਹ ਕਹਿ ਲਈਏ ਵੀ ਇੱਕ ਸੌ ਇੱਕ ਪਰਸੈਂਟ ਲੋਕਾਂ ਨੇ ਸਾਥ ਦਿੱਤਾ। ਬਹੁਤ ਵਧੀਆ ਵੱਡਾ ਹੰਗਾਰਾ ਗਿਆ, ਕਿਉਂਕਿ ਸਾਡੀ ਵੀ ਇਹ ਸੋਚ ਸੀ ਕਿ ਅਸੀਂ ਮੋਦੀ ਨੂੰ ਦੱਸ ਦਈਏ ਕਿ ਅਸੀਂ ਟ੍ਰੇਡ ਯੂਨੀਅਨ ਆ, ਕਿਸਾਨ ਯੂਨੀਅਨ ਆ, ਮਜ਼ਦੂਰ ਯੂਨੀਅਨ ਆ, ਰੇਹੜੀ ਯੂਨੀਅਨ ਆ, ਰਿਕਸ਼ਾ ਯੂਨੀਅਨ ਆ, ਟੈਂਪੂ ਯੂਨੀਅਨ, ਸਾਰੀ ਅਸੀਂ ਇੱਕ ਆ। ਸਾਡੀ ਏਕਤਾ ਦੇ ਵਿੱਚ ਕੋਈ ਫਰਕ ਨਹੀਂ ਹੈਗਾ। ਜਿਹੜੇ ਆ ਵੀ ਸਾਡੀਆਂ ਮੰਗਾਂ ਨੇ, ਉਹ ਵੀ ਸਾਡੀਆਂ ਇੱਕ ਨੇ। ਉਹਨਾਂ ਮੰਗਾਂ ਨੂੰ ਲੈ ਕੇ ਅਸੀਂ ਅੱਗੇ ਵਧਾਂਗੇ। ਅੱਜ ਸਿਰਫ ਇੱਕ ਸੰਕੇਤਕ ਧਰਨਾ ਮੋਦੀ ਨੂੰ ਦੱਸਣ ਵਾਸਤੇ ਕਿ ਅਸੀਂ ਸਾਰੇ ਇਕੱਠੇ ਆ, ਸਾਡੇ 'ਚ ਕੋਈ ਫਰਕ ਨਹੀਂ ਹੈ।
ਜਿਸ ਤਰ੍ਹਾਂ ਵੱਖ-ਵੱਖ ਦੁਕਾਨਾਂ ਨੇ, ਆਵਾਜਾਈ ਹੈ, ਹੋਰ ਜਿਹੜੇ ਵਪਾਰਕ ਅਦਾਰੇ ਨੇ ਉਹ ਬੰਦ ਨੇ। ਦੋ ਹਜ਼ਾਰ ਵੀਹ ਦੇ ਵਿੱਚ ਭਾਰਤ ਬੰਦ ਹੋਇਆ ਸੀ ਤਾਂ ਉਦੋਂ ਵੀਹ ਹਜ਼ਾਰ ਕਰੋੜ ਰੁਪਏ ਦਾ ਇੱਕ ਦਿਨ ਦੇ ਵਿੱਚ ਨੁਕਸਾਨ ਹੋਇਆ ਸੀ। ਹੁਣ ਕਿਸ ਤਰ੍ਹਾਂ ਲੱਗ ਰਿਹਾ? ਹੁਣ ਤਿੰਨ ਸਾਲ ਬੀਤ ਚੁੱਕੇ ਨੇ ਇਸ ਗੱਲ ਨੂੰ।
ਉਸ ਤੋਂ ਵੀ ਅੱਜ ਵੱਡਾ ਨੁਕਸਾਨ ਹੋਊਗਾ, ਕਿਉਂਕਿ ਪਹਿਲਾਂ ਨਾਲੋਂ ਖਰਚੇ ਹੀ ਵੱਧ ਗਏ। ਅੱਜ ਲੋਕਾਂ ਨੇ ਸਮਰਥਨ ਉਸ ਉਸ ਦਿਨ ਨਾਲੋਂ ਵੀ ਵੱਡਾ ਦਿੱਤਾ ਸਾਨੂੰ। ਅੱਜ ਕੋਈ ਵੀ ਅਦਾਰਾ ਹੈ ਜਾਂ ਨਹੀਂ ਹੈਗਾ ਜਿਹੜਾ ਖੁੱਲ੍ਹਾ ਹੋਵੇ। ਵਰਕਸ਼ਾਪਾਂ ਤੋਂ ਲਾ ਕੇ, ਰੇਹੜੀ ਵਾਲਿਆਂ ਤੋਂ ਲਾ ਕੇ, ਦੁਕਾਨਾਂ ਤੋਂ ਲਾ ਕੇ ਸਭ ਕੁਝ ਬੰਦ ਆ। ਦੁੱਧ ਡੇਅਰੀਆਂ ਵੀ ਬੰਦ ਨੇ। ਇੱਥੇ ਤੱਕ ਜਾਣੀ ਸਾਡਾ ਬੰਦ ਦਾ ਸਮਰਥਨ ਭਰਪੂਰ ਮਿਲਿਆ। ਅੱਜ ਕਿਸੇ ਨੂੰ ਕਹਿਣਾ ਵੀ ਨਹੀਂ ਪਿਆ, ਕਿਉਂਕਿ ਅਸੀਂ ਦਸ ਦਿਨ ਪਹਿਲਾਂ ਲੋਕਾਂ ਨੂੰ ਮੀਟਿੰਗਾਂ ਕਰਕੇ ਲਾਮਬੰਦ ਕੀਤਾ। ਉਹਦੇ ਵਿੱਚ ਲੋਕ ਜਾਗਰਤ ਹੋਏ ਨੇ, ਆਪਣੇ ਆਪ ਆਪਣੇ ਕੰਮਕਾਰ ਛੱਡ ਕੇ ਆ ਧਰਨਿਆਂ ਦੇ ਵਿੱਚ ਸ਼ਮੂਲੀਅਤ ਕੀਤੀ ਆ ਸਾਰਿਆਂ ਨੇ।
ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਚਾਹੇ ਉਹ ਖਨੌਰੀ ਹੈ, ਚਾਹੇ ਡੱਬਵਾਲੀ ਹੈ, ਚਾਹੇ ਸ਼ੰਭੂ ਬਾਰਡਰ ਹੋਵੇ, ਉੱਥੇ ਧਰਨੇ ਦਿੱਤੇ ਜਾ ਰਹੇ ਨੇ। ਵੱਡੇ ਪੱਧਰ ਦੇ ਉੱਪਰ ਕਿਸਾਨਾਂ ਦਾ ਨੁਕਸਾਨ ਹੋ ਰਿਹਾ ਹੈ, ਦੂਜੇ ਪਾਸੇ ਸੁਰੱਖਿਆ ਬਲ ਨੇ ਉਹ ਕਿਸਾਨਾਂ ਤੇ ਇਲਜ਼ਾਮ ਲਾ ਰਹੇ ਨੇ ਕਿ ਇਧਰ ਨੁਕਸਾਨ ਹੋ ਰਿਹਾ ਹੈ। ਪਰ ਇਸ ਦੇ ਦੌਰਾਨ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ, ਜਿਨ੍ਹਾਂ ਨੇ ਖਾਸ ਕਰਕੇ ਦਿੱਲੀ ਨੂੰ ਜਾਣਾ ਹੈ ਬੱਸ ਰਾਹੀਂ, ਉਹਨਾਂ ਦੇ ਵੀ ਕਿਰਾਏ ਬਹੁਤ ਜ਼ਿਆਦਾ ਵੱਧ ਗਏ ਨੇ। ਜਿਹੜੇ ਟੈਕਸੀ ਰਾਹੀਂ ਜਾ ਰਹੇ ਨੇ, ਸੱਤ ਹਜ਼ਾਰ ਰੁਪਏ ਵਾਲੀ ਟੈਕਸੀ ਅੱਜ ਵੀਹ ਹਜ਼ਾਰ ਰੁਪਏ 'ਚ ਮਿਲ ਰਹੀ ਹੈ।
ਹਵਾਈ ਟਿਕਟਾਂ ਜਿਹੜੀਆਂ ਨੇ ਅੰਮ੍ਰਿਤਸਰ ਤੋਂ ਦਿੱਲੀ ਨੂੰ ਜਿਹੜਾ ਪੈਂਤੀ ਸੌ ਰੁਪਏ ਰੇਟ ਸੀ, ਅੱਜ ਉਹ ਪੰਦਰਾਂ ਹਜ਼ਾਰ ਤੋਂ ਲੈ ਕੇ ਅਠਾਰਾਂ ਹਜ਼ਾਰ ਦੇ ਵਿੱਚ ਚੱਲ ਰਿਹਾ। ਲੋਕ ਇਹ ਦੋਸ਼ ਲਾ ਰਹੇ ਨੇ ਕਿ ਵਾਰ-ਵਾਰ ਇਸ ਤਰ੍ਹਾਂ ਧਰਨੇ ਪ੍ਰਦਰਸ਼ਨ ਨਾਲ ਅਸੀਂ ਪਰੇਸ਼ਾਨ ਹੋ ਰਹੇ ਹਾਂ, ਕਿਸਾਨ ਜਥੇਬੰਦੀਆਂ ਬੇਵਜ੍ਹਾ ਤੋਂ ਆਣ ਕੇ ਇਸ ਤਰ੍ਹਾਂ ਦੇ ਧਰਨੇ ਮੁਜ਼ਾਹਰੇ ਕਰਦੀਆਂ ਨੇ।
ਜਿਹੜਾ ਅੱਜ ਸਾਡੇ ਰਾਹਗੀਰ ਲੋਕ ਹੈਰਾਨ ਪਰੇਸ਼ਾਨ ਹੋ ਰਹੇ ਨੇ ਦਿੱਲੀ ਨੂੰ ਜਾਣ ਵਾਸਤੇ, ਉਹਦੇ ਜ਼ਿੰਮੇਵਾਰ ਕਿਸਾਨ ਨਹੀਂ ਹੈਗੇ, ਉਹਦੀ ਜ਼ਿੰਮੇਵਾਰ ਮੋਦੀ ਦੀ ਹਰਿਆਣੇ ਦੀ ਸਰਕਾਰ ਆ, ਕਿਉਂਕਿ ਉਹਨਾਂ ਨੇ ਸੜਕਾਂ ਦੇ ਵਿੱਚ ਕਿੱਲ ਲਾ ਕੇ, ਵੱਡੇ ਵੱਡੇ ਬੈਰੀਗੇਟ ਲਾ ਕੇ ਸੜਕਾਂ ਬੰਦ ਸਰਕਾਰ ਦੀਆਂ ਕੀਤੀਆਂ ਹੋਈਆਂ ਨੇ। ਕਿਸਾਨ ਤਾਂ ਸਾਈਡ ਛੱਡ ਕੇ ਬੈਠੇ ਨੇ ਅਜੇ ਵੀ, ਕਿਉਂਕਿ ਕੋਈ ਵੀ ਉੱਥੇ ਵਹੀਕਲ ਆਉਂਦਾ ਲੰਘਾਉਂਦੇ ਨੇ, ਪਰ ਇੱਥੇ ਮੋਦੀ ਸਰਕਾਰ ਨੂੰ ਸਿਹਰੇ ਉਹਨੂੰ ਉਹਨੂੰ ਇਹ ਸਿਹਰਾ ਜਾ ਰਿਹਾ, ਉਹਨੇ ਇਹ ਸੜਕਾਂ ਬੰਦ ਕੀਤੀਆਂ ਨੇ। ਕਿਸਾਨ ਕਦੇ ਨਹੀਂ ਸੜਕਾਂ ਬੰਦ ਕਰਨੀਆਂ ਚਾਹੁੰਦੇ। ਜਿਹੜਾ ਅੱਜ ਸਾਡੇ ਕਿਸਾਨਾਂ ਤੇ ਅਤਿਆਚਾਰ ਹੋ ਰਿਹਾ, ਉਹਦੀ ਅਸੀਂ ਪੂਰੇ ਜ਼ੋਰ, ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਅੱਜ ਇੱਥੇ ਨਾਭੇ ਬਲਾਕ ਦੇ ਰੋਟੀ ਪੁਲ ਤੇ ਬੈਠੇ ਆ, ਨਿੰਦਿਆ ਕਰਦੇ ਆ ਇਸ ਗੱਲ ਦੀ ਕਿ ਮੋਦੀ ਨੇ ਇਹ ਜਿਹੜਾ ਮਤਲਬ ਰਵੱਈਆ ਅਪਣਾਇਆ, ਇਹ ਗਲਤ ਆ। ਇਸ ਤਰ੍ਹਾਂ ਦਾ ਸਾਡੇ ਨਾਲ ਪਾਕਿਸਤਾਨ ਤੇ ਚੀਨ ਵਾਲੇ ਵੀ ਨਹੀਂ ਕਰਦੇ, ਕਿਉਂਕਿ ਹਰਿਆਣਾ ਤੇ ਪੰਜਾਬ ਇਹ ਤਾਂ ਸਕੇ ਭਰਾ ਨੇ, ਛੋਟੇ ਵੱਡੇ ਭਰਾ ਨੇ। ਅੱਜ ਤਾਂ ਮਿਲ ਕੇ ਖਾਂਦੇ ਆ, ਸਾਡੇ ਲੰਗਰ ਸਾਂਝੇ ਨੇ, ਸਾਡੀਆਂ ਜ਼ਮੀਨਾਂ ਸਾਂਝੀਆਂ ਨੇ, ਸਾਡੀਆਂ ਲੜਾਈਆਂ ਸਾਂਝੀਆਂ ਨੇ। ਜਿਹੜੇ ਵੀਰ ਦਿੱਲੀ ਨੂੰ ਕੂਚ ਕਰਕੇ ਚਲੇ ਗਏ ਨੇ, ਉਹਨਾਂ ਦੀਆਂ ਮੰਗਾਂ ਵੀ ਸਾਡੀਆਂ ਹੀ ਨੇ। ਅਸੀਂ ਇਤਰਾਜ਼ ਨਹੀਂ ਕਰਦੇ ਕਿਉਂ ਗਏ ਨੇ, ਸਿਰਫ ਛੋਟੀ ਮੋਟੀ ਮਿਸਟੇਕ ਆ ਪ੍ਰੋਗਰਾਮਾਂ ਦੀ, ਕਿਉਂਕਿ ਸੰਯੁਕਤ ਮੋਰਚੇ ਨੇ ਇਧਰੋਂ ਕਾਲ ਸੋਲਾਂ ਵਾਲੀ ਦੇ ਦਿੱਤੀ ਸੀ, ਟ੍ਰੇਡ ਜਥੇਬੰਦੀਆਂ ਦੀ ਕਾਲ ਸੀਗਾ, ਉਹਦਾ ਸਮਰਥਨ ਦੇਣ ਵਾਸਤੇ ਸਾਰੀਆਂ ਜਥੇਬੰਦੀਆਂ ਨੂੰ ਕਹਤਾ ਵੀ ਸੋਲਾਂ ਵਾਲੇ ਸਮਰਥਨ ਚਾਹੋ, ਤੇ ਉਧਰਾਂ ਨੇ ਦਿੱਲੀ ਜਾਣ ਦਾ ਪ੍ਰੋਗਰਾਮ ਲਾ ਲਿਆ। ਕਿਸੇ ਵਿਸ਼ੇ ਤੇ ਹੋਇਆ, ਉਹ 'ਚ ਥੋੜਾ ਬਹੁਤਾ ਫਰਕ ਰਿਹਾ। ਜੇ ਇਹੀ ਪ੍ਰੋਗਰਾਮ ਕਿਤੇ ਦੋ ਦਿਨ ਗੈਲੋ ਹੋ ਜਾਂਦਾ, ਸਤਾਰਾਂ ਅਠਾਰਾਂ ਨੂੰ ਹੋ ਜਾਂਦਾ, ਸਾਰੇ ਕਿਸਾਨਾਂ ਨੇ ਜਾਣਾ ਸੀ। ਪਰ ਹੁਣ ਕਿਤੇ ਸੰਯੁਕਤ ਕਿਸਾਨ ਮੋਰਚਾ ਫੈਸਲਾ ਕਰੂਗਾ, ਮੀਟਿੰਗ ਬਿਠਾਊਗਾ, ਜਿਵੇਂ ਵੀ ਹੁਕਮ ਹੋਊਗਾ ਅਸੀਂ ਉਹਨਾਂ ਕਿਸਾਨਾਂ ਦੇ ਨਾਲ ਆ। ਜੇ ਸਰਕਾਰ ਉਹਨਾਂ ਕਿਸਾਨਾਂ ਤੇ ਧੱਕਾ ਕਰੂਗੀ, ਉੱਥੇ ਬੰਬ ਗੋਲੇ ਚਲਾਏ ਜਾ ਰਹੇ ਨੇ, ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਪੱਕੀਆਂ ਗੋਲੀਆਂ ਚਲਾਈਆਂ ਗਈਆਂ ਨੇ ਸਾਡੇ ਨੌਜਵਾਨਾਂ ਤੇ। ਦੋ ਸੌ ਤੋਂ ਵੱਧ ਸੰਭੂ ਬਾਰਡਰ ਤੇ ਕਿਸਾਨ ਸਾਡੇ ਫੱਟੜ ਨੇ, ਸਾਡੇ ਨੌਜਵਾਨ ਫੱਟੜ ਨੇ। ਉਹ ਉਹ ਅਸੀਂ ਨਿੰਦਿਆ ਕਰਦੇ ਹਾਂ। ਜੇ ਇਸ ਤਰ੍ਹਾਂ ਜ਼ੁਲਮ ਕਰੂ ਤਾਂ ਅਸੀਂ ਪਿੱਛੇ ਨਹੀਂ ਹਟਾਂਗੇ, ਅਸੀਂ ਡਟ ਕੇ ਸਾਡੇ ਭਰਾਵਾਂ ਦੇ ਨਾਲ ਖੜਾਂਗੇ।
ਨਹੀਂ, ਸਿਆਣੇ ਕਹਿੰਦੇ ਨੇ, ਕਹਿੰਦੇ ਜੇ ਇੱਕ ਭਰਾ ਮੁਸ਼ਕਲ ਦੇ ਵਿੱਚ ਫਸਿਆ ਹੋਵੇ, ਦੂਜੇ ਭਰਾ ਨੂੰ ਪਤਾ ਲੱਗ ਜਾਵੇ, ਉਹ ਤੁਰੰਤ ਪਹੁੰਚ ਜਾਂਦਾ। ਉੱਥੇ ਜਾ ਕੇ ਇਹ ਨਹੀਂ ਵੇਖਦਾ, ਭਰਾ ਨੂੰ ਪੁੱਛਦਾ ਵੀ ਤੇਰਾ ਕਸੂਰ ਹੈ ਜਾਂ ਨਹੀਂ ਹੈਗਾ, ਮੈਂ ਹੱਥ ਲਾਉਣਾ ਜਾਂ ਨਹੀਂ ਲਾਉਣਾ। ਉਹ ਬਰਾਬਰ ਕੁੱਦ ਜਾਂਦਾ, ਆਪਣੇ ਭਰਾ ਨੂੰ ਬਚਾਉਣ ਦਾ ਯਤਨ ਕਰਦਾ। ਕੀ ਇਹ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ, ਇਹ ਇੰਤਜ਼ਾਰ ਕਰਦਾ ਰਹੇਗਾ ਵੀ ਜ਼ੁਲਮ ਕਿੰਨਾ ਕੁ ਹੋਰ ਹੁੰਦਾ ਜਾਂ ਅੱਗੇ ਕਦੋਂ ਕੁ ਤੱਕ, ਜਾਂ ਉਹਨਾਂ ਦੀ ਤਾਕਤ ਵੇਖੀ ਜਾਏਗੀ, ਪਰਖੀ ਜਾਏਗੀ? ਜਿਹੜੇ ਨੌਜਵਾਨ ਉੱਥੇ ਬੈਠੇ ਨੇ, ਚਾਹੇ ਵੱਖ-ਵੱਖ ਜਥੇਬੰਦੀਆਂ ਦੇ ਮਤਭੇਦ ਹੋਣਗੇ। ਉਗਰਾਹਾਂ ਸਾਹਿਬ ਪਿਛਲੇ ਘੰਟਿਆਂ ਦੇ ਦੌਰਾਨ ਬੋਲੇ ਨੇ, ਉਹਨਾਂ ਨੇ ਕਾਫੀ ਗਿਲੇ ਸ਼ਿਕਵੇ ਆਪਣੇ ਦਿੱਤੇ ਨੇ, ਉਲਾਮੇ ਦਿੱਤੇ ਨੇ ਬਕਾਇਦਾ ਉਹਨਾਂ ਨੇ ਕੁਝ ਕਿਸਾਨ ਆਗੂਆਂ ਨੂੰ, ਕੁਝ ਕਿਸਾਨ ਜਥੇਬੰਦੀਆਂ ਨੂੰ। ਇਸ ਦੇ ਦੌਰਾਨ ਡਾਕਟਰ ਦਰਸ਼ਨਪਾਲ ਨੇ ਕ੍ਰਾਂਤੀਕਾਰੀ ਯੂਨੀਅਨ ਦੇ, ਅਸੀਂ ਉਹਨਾਂ ਦਾ ਪੱਖ ਤੁਹਾਡੇ ਲਈ ਜਾਣਨਾ ਚਾਹਾਂਗੇ, ਕੀ ਅੱਗੇ ਫੈਸਲਾ ਕੀਤਾ ਜਾ ਰਿਹਾ? ਅੱਜ ਭਾਰਤ ਬੰਦ ਵਾਲੀ ਤਾਂ ਇਹ ਲਗਭਗ ਕਹਿ ਲਈਏ ਇੱਕ ਸਮਰਥਨ ਜਿਹੜਾ ਦਿੱਤਾ ਲੋਕਾਂ ਨੇ, ਕਾਮਯਾਬ ਹੈ, ਅੱਗੇ ਕੀ ਹੈ ਹੁਣ?
ਸੰਯੁਕਤ ਮੋਰਚੇ ਦੀ ਕਾਲ ਦੇ ਮੁਤਾਬਕ ਅਸੀਂ ਸੋਲਾਂ ਬੰਦ ਦੇ ਵਿੱਚ ਵੀ ਸ਼ਾਮਲ ਹਾਂ। ਅਸੀਂ ਸੰਯੁਕਤ ਮੋਰਚੇ ਦੀ ਕਾਲ ਤੋਂ ਬਿਨਾਂ ਵੀ ਉਹਨਾਂ ਸਾਥੀਆਂ ਦੇ ਨਾਲ ਖੜੇ ਹਾਂ। ਉੱਥੇ ਤੇਰਾਂ ਤਰੀਕ ਤੋਂ ਚਾਹ ਦਾ ਲੰਗਰ, ਪ੍ਰਸਾਦੇ ਪਾਣੀ ਦਾ ਲੰਗਰ ਅਸੀਂ ਲਾ ਕੇ ਉਹਨਾਂ ਦੇ ਨਾਲ ਬੈਠੇ ਹਾਂ। ਅੱਜ ਵੀ ਸਾਡਾ ਉੱਥੇ ਲੰਗਰ ਚੱਲ ਰਿਹਾ, ਕਿਉਂਕਿ ਮੈਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਹੀ ਕਹਿ ਸਕਦਾ, ਕਿਉਂਕਿ ਸਾਡੀ ਜਥੇਬੰਦੀ ਦਾ ਅੱਜ ਵੀ ਸਾਥ ਆ। ਪਰ ਜਦੋਂ ਸੰਯੁਕਤ ਮੋਰਚੇ ਦੀ ਕਾਲ ਆਉਂਦੀ ਆ, ਫਿਰ ਅਸੀਂ ਟਰਾਲੀਆਂ ਲੈ ਕੇ ਆਪਦੇ ਹਰ ਇੱਕ ਵਹੀਕਲ ਨੂੰ ਲੈ ਕੇ ਸ਼ਾਮਲ ਹੋਵਾਂਗੇ, ਕਿਉਂਕਿ ਡਾਕਟਰ ਦਰਸ਼ਨਪਾਲ ਦੀ ਹਮੇਸ਼ਾ ਹੀ ਸੋਚ ਸਾਰੇ ਕੇਡਰ ਨੂੰ, ਸਾਰੀਆਂ ਜਥੇਬੰਦੀਆਂ ਨੂੰ ਜੋੜਨ ਤੱਕੇ ਰਹੀ ਆ, ਪਰ ਪਰਿਵਾਰ ਵੱਡਾ ਹੋਣ ਕਰਕੇ ਛੋਟੇ ਮੋਟੇ ਮਤਭੇਦ ਹੋ ਸਕਦੇ ਨੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੇ ਕਹਿਣ ਮੁਤਾਬਕ ਜਿਹੜਾ ਇੰਟਰਨੈਟ ਸੇਵਾਵਾਂ ਬੰਦ ਨੇ, ਵੱਡੇ ਪੱਧਰ ਦੇ ਉੱਪਰ ਬੱਚਿਆਂ ਦਾ ਬਹੁਤ ਨੁਕਸਾਨ ਹੋ ਰਿਹਾ, ਪੜ੍ਹਾਈ ਹੈ, ਪੇਪਰ ਨੇ ਅੱਗੇ ਆਉਣ ਵਾਲੇ ਦਿਨਾਂ 'ਚ ਪੇਪਰ ਸ਼ੁਰੂ ਵੀ ਹੋ ਚੁੱਕੇ ਨੇ, ਉਹਨਾਂ ਦਾ ਨੁਕਸਾਨ ਹੋ ਰਿਹਾ, ਕੀ ਕਹਿਣਾ ਚਾਹੋਗੇ?
ਕਿਉਂਕਿ ਅਬਦਾਲੀ ਦੀਆਂ ਸਰਕਾਰਾਂ ਵਰਗੀਆਂ ਸਰਕਾਰਾਂ ਨੇ, ਇਹਨਾਂ ਨੇ ਹੁਣ ਤੱਕ ਲੋਕਾਂ ਤੇ ਅਤਿਆਚਾਰ ਕੀਤੇ ਨੇ, ਅਤਿਆਚਾਰ ਕਰਦੇ ਆ ਰਹੇ ਨੇ। ਸਾਡਾ ਇੰਟਰਨੈਟ ਦੇ ਨਾਲ ਵੱਡੀ ਪੱਧਰ ਤੇ ਨੁਕਸਾਨ ਹੋ ਰਿਹਾ, ਸਾਡੇ ਬੱਚਿਆਂ ਦੇ ਪੇਪਰ ਨੇ ਉਹਨਾਂ ਦਾ ਨੁਕਸਾਨ ਹੋ ਰਿਹਾ, ਸਾਡੇ ਜਾਣੀ ਭਵਿੱਖ ਦਾ ਹੀ ਨੁਕਸਾਨ ਅਸੀਂ ਕਹਿ ਦਈਏ ਇਹ ਮੋਦੀ ਸਰਕਾਰ ਕਰਾ ਰਹੀ ਆ। ਮੋਦੀ ਸਰਕਾਰ ਇਹੀ ਕੁਝ ਚਾਹੁੰਦੀ ਸੀ, ਉਹ ਕਰ ਰਹੀ ਆ, ਪਰ ਅੱਜ ਸਾਨੂੰ ਕਿਸਾਨਾਂ ਮਜ਼ਦੂਰਾਂ ਨੂੰ ਇੱਕ ਹੋ ਕੇ ਉਹਨਾਂ ਦੀ ਸਪੋਰਟ ਤੇ ਜਾਣਾ ਚਾਹੀਦਾ।
ਜੀ, ਤੁਸੀਂ ਇੱਥੇ ਧਰਨੇ ਦੇ ਵਿੱਚ ਸ਼ਾਮਲ ਹੋ, ਭਾਰਤ ਬੰਦ ਦੀ ਕਾਲ ਸੀ, ਤੁਸੀਂ ਇੱਥੇ ਸ਼ਾਮਲ ਹੋ, ਵੱਡੇ ਪੱਧਰ ਵੱਡੀ ਗਿਣਤੀ 'ਚ ਬੀਬੀਆਂ ਇੱਥੇ ਪਹੁੰਚੀਆਂ ਨੇ। ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਭਾਰਤ ਬੰਦ ਦੇ ਦੌਰਾਨ ਕਿਸਾਨਾਂ ਨਾਲ, ਕੁਝ ਕਿਸਾਨ ਆਗੂਆਂ ਨਾਲ ਦੋ ਲੜਕੀਆਂ ਨੇ, ਜਿਹੜੀ ਇੱਕ ਇੱਕ ਲੜਕੀ ਕਾਫੀ ਜ਼ਿਆਦਾ ਉਲਝ ਰਹੀ ਹੈ ਤੇ ਉਹ ਕਿਸ ਤਰ੍ਹਾਂ ਦੀ ਭਾਸ਼ਾ ਬੋਲ ਰਹੀ ਹੈ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਇੱਕ ਪਹਿਲਾਂ ਔਰਤ ਹੋ, ਇਸ ਦੇਸ਼ ਦੀ ਸਵਾਣੀ ਹੋ, ਇਸ ਦੇਸ਼ ਦੀ ਕਹਿ ਲਈਏ ਵਾਗਡੋਰ ਵੀ ਇਸਤਰੀਆਂ ਦੇ, ਕੁੜੀਆਂ ਦੇ ਵੀ ਹੱਥ 'ਚ ਹੈ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਇਹ ਭਾਰਤ ਬੰਦ ਦੀ ਕਾਲ ਕੋਈ ਅੱਜ ਨਹੀਂ ਦਿੱਤੀ, ਇੱਕ ਦਿਨ ਪਹਿਲਾਂ ਨਹੀਂ ਦਿੱਤੀ, ਬਹੁਤ ਦਿਨਾਂ ਦਾ ਇਹ ਚਰਚਾ ਦੇ ਵਿੱਚ ਸੀਗਾ ਤੇ ਅੱਜ ਜਿਸ ਰੂਪ ਦੇ ਵਿੱਚ ਬੰਦ ਹੋਇਆ ਉਹ ਸਾਡੇ ਸਾਰਿਆਂ ਦੇ ਸਾਹਮਣੇ ਆ ਕਿ ਲੋਕਾਂ ਦੀ ਜਿਹੜੀ ਆ ਭਰਪੂਰ ਹਮਾਇਤ ਮਿਲੀ ਆ। ਦੁਕਾਨਦਾਰ ਕੀ ਸਭ ਨੇ ਜਿਹੜਾ ਆ ਸ਼ਹਿਰ ਵੀ ਬੰਦ ਕੀਤੇ ਆ, ਪੇਂਡੂ ਭਾਰਤ ਦੀ ਜਿਹੜੀ ਬੰਦ ਕਰਨ ਦੀ ਕਾਲ ਸੀ ਉਹ ਲਾਗੂ ਹੋਈ ਆ। ਤੇ ਜੇ ਕੋਈ ਰਾਹਗੀਰ ਇਸ ਤਰ੍ਹਾਂ ਦੇ ਨਾਲ ਕਰਦਾ ਹੈਗਾ ਆ ਤਾਂ ਇਹ ਉਹਨਾਂ ਨੂੰ ਦੇਖਣਾ ਚਾਹੀਦਾ, ਕਿਉਂਕਿ ਇਹ ਕੋਈ ਕੋਈ ਧਰਨਾ ਲਾ ਕੇ ਉਹ ਆਪਣੇ ਸ਼ੌਂਕ ਵਜੋਂ ਨਹੀਂ ਬੈਠੇ, ਬਲਕਿ ਲੋਕਾਂ ਦੀਆਂ ਹਕੀਕੀ ਮੰਗਾਂ ਨੇ ਜਿਨ੍ਹਾਂ ਦੇ ਉੱਤੇ ਉਹ ਡੇਲੀ ਵਾਂਗੂ ਜਿਹੜਾ ਆ ਜਿਹੜਾ ਪ੍ਰੋਟੈਸਟ ਕਰਨ ਨੂੰ ਤਿਆਰ ਨੇ। ਮੋਦੀ ਸਰਕਾਰ ਆਪਣੇ ਵਾਅਦਿਆਂ ਤੋਂ ਭੱਜੀ ਹੈਗੀ ਆ, ਇਸ ਲਈ ਇਸ ਲਈ ਜ਼ਿੰਮੇਵਾਰ ਜੇ ਇਦਾਂ ਦਾ ਕੁਝ ਵੀ ਹੁੰਦਾ ਉਹਦੇ ਲਈ ਜ਼ਿੰਮੇਵਾਰ ਗਵਰਨਮੈਂਟ ਆ, ਨਾ ਕਿ ਕਿਸਾਨ ਨੇ, ਨਾ ਕੋਈ ਲੋਕ ਨੇ। ਜਿਸ ਤਰ੍ਹਾਂ ਦੂਜਾ ਤੁਸੀਂ ਇੱਕ ਸਵਾਲ ਪੁੱਛਿਆ ਸੀ ਕਿ ਸੰਯੁਕਤ ਕਿਸਾਨ ਮੋਰਚਾ ਕੀ ਕਰ ਰਿਹਾ ਹੈਗਾ ਆ, ਤਾਂ ਜਦੋਂ ਪਰਸੋਂ ਸਾਡੇ ਉਹਨਾਂ ਵੀਰਾਂ ਦੇ ਉੱਤੇ ਮੋਦੀ ਸਰਕਾਰ ਵੱਲੋਂ ਇਸ ਤਰ੍ਹਾਂ ਦਾ ਰਵੱਈਆ ਅਪਣਾਇਆ ਗਿਆ ਤਾਂ ਕੱਲ ਸੰਯੁਕਤ ਮੋਰਚੇ ਦੀ ਕਾਲ ਤਹਿਤ ਤਿੰਨ ਘੰਟਿਆਂ ਦੇ ਲਈ ਜਿਹੜੇ ਆ ਟੋਲ ਫ੍ਰੀ ਕੀਤੇ ਗਏ ਤੇ ਉਸ ਤੋਂ ਬਾਅਦ ਜਿਹੜੀ ਸ਼ੈਲਿੰਗ ਸੀਗੀ, ਜਿਹੜੀਆਂ ਉਹ ਬਰਸਾਤਾਂ ਗੋਲੀ ਦੀ ਬਰਸਾਤ ਕਰ ਰਹੇ ਸੀ, ਉਹ ਘਟੀ ਹੈਗੀ ਆ। ਇਸ ਲਈ ਸੰਯੁਕਤ ਮੋਰਚਾ ਉਹਨਾਂ ਦੇ ਨਾਲ ਹੀ ਹੈ। ਪਰ ਸਵਾਲ ਇਹ ਆ ਕਿ ਇਹ ਇੱਕ ਪਾਸੇ ਸਤਾਈ ਅਠਾਈ ਜਥੇਬੰਦੀਆਂ ਨੇ, ਦੂਸਰੇ ਪਾਸੇ ਉਹ ਪੰਜ ਜਥੇਬੰਦੀਆਂ, ਪਰ ਜੇ ਦਿੱਲੀ ਹਕੂਮਤ ਇਸ ਤਰ੍ਹਾਂ ਦਾ ਰਵੱਈਆ ਅਖਤਿਆਰ ਕਰੂਗੀ ਤਾਂ ਇਹਦੇ ਉੱਤੇ ਸੰਯੁਕਤ ਮੋਰਚਾ ਜਿਹੜਾ ਆ ਉਹ ਆਪਣੀ ਕੋਈ ਨਾ ਕੋਈ ਜਿਹੜੀ ਆ ਅੱਜ ਜਾਂ ਕੱਲ ਨੂੰ ਮੀਟਿੰਗ ਹੋ ਕੇ ਉੱਤੇ ਕਾਲ ਆਉਣੀ ਆ। ਇਸ ਲਈ ਇਹ ਐ ਨਹੀਂ ਹੈਗਾ ਇੱਕ ਤਰ੍ਹਾਂ ਨਾਲ ਮੋਦੀ ਸਰਕਾਰ ਮੋਰਚਾ ਕਿਉਂਕਿ ਦੁਬਾਰਾ ਇਕੱਠਾ ਹੋਣ ਵਾਲੇ ਪਾਸੇ ਨੂੰ ਤੁਰਿਆ, ਤਾਂ ਮੋਦੀ ਹਕੂਮਤ ਨਹੀਂ ਚਾਹੁੰਦੀ ਕਿ ਇਸ ਤਰ੍ਹਾਂ ਜਿਹੜਾ ਆ ਇਕੱਠਾ ਹੋਵੇ, ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਅਫਵਾਹਾਂ ਨੇ ਉਹ ਫੈਲਾਈਆਂ ਜਾ ਰਹੀਆਂ। ਸੰਯੁਕਤ ਮੋਰਚਾ ਉਹਨਾਂ ਭਾਈ ਜਿਹੜੇ ਵੀਰ ਨੇ ਉਹਨਾਂ ਦੀ ਪਿੱਠ ਤੇ ਅਸੀਂ ਖੜੇ ਆ ਤੇ ਅਸੀਂ ਔਰਤ ਜਥੇਬੰਦੀਆਂ ਦੇ ਵੱਲੋਂ, ਮਜ਼ਦੂਰ ਜਥੇਬੰਦੀਆਂ ਇੱਥੇ ਸਾਰੇ ਜਿਹੜੇ ਆ ਅੱਜ ਏਕੇ ਦਾ ਸਬੂਤ ਦਿੱਤਾ ਤੇ ਮੋਦੀ ਸਰਕਾਰ ਦਾ ਜਿਹੜਾ ਫਾਸ਼ੀ ਹੱਲਾ ਹੈ ਤੇ ਕਾਰਪੋਰੇਟ ਪੱਖੀ ਨੀਤੀਆਂ, ਇਹਨਾਂ ਦਾ ਮੂੰਹ ਤੋੜ ਜਵਾਬ ਜਿਹੜਾ ਅੱਜ ਦੇ ਬੰਦ ਨੇ ਦੇਣਾ। ਜਿਹੜਾ ਇੱਕ ਉਹ ਮਾਡਲ ਖੜਾ ਕਰ ਰਹੇ ਆ ਪਿਛਲੇ ਦਿਨਾਂ ਦੇ ਵਿੱਚ, ਉਸ ਮਾਡਲ ਦੇ ਖਿਲਾਫ ਵੀ ਇੱਕ ਤਰ੍ਹਾਂ ਨਾਲ ਇਹ ਬੰਦ ਮੂੰਹ ਤੋੜਵਿਆਂ ਉਹਦਾ ਜਵਾਬ ਆ ਤੇ ਇਹ ਜਿਹੜਾ ਏਕਾ ਇਸੇ ਤਰ੍ਹਾਂ ਨਾਲ ਮਜ਼ਬੂਤ ਰਹੂਗਾ।
ਜੀ ਪ੍ਰਧਾਨ ਸਾਹਿਬ, ਜਿਸ ਤਰ੍ਹਾਂ ਭਾਰਤ ਦੀ ਔਰਤ ਨੂੰ ਪੂਰੀ ਦੁਨੀਆ ਦੇ ਵਿੱਚ ਇਸ ਪੱਖ ਤੋਂ ਸਨਮਾਨ ਦੇ ਪਹਿਲੇ ਨੰਬਰ ਦੇ ਉੱਪਰ ਆਉਂਦੀ ਹੈ, ਸਭ ਤੋਂ ਵਧੀਆ ਕਿ ਆਪਣੇ ਵੱਡੇ ਵਡੇਰਿਆਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਦੀਆਂ ਨੇ ਤੇ ਇਹਨਾਂ ਦਾ ਸਤਿਕਾਰ ਹੈ ਪੂਰੀ ਦੁਨੀਆ ਦੇ ਵਿੱਚ। ਜਿਸ ਤਰ੍ਹਾਂ ਦਾ ਵਰਤਾਰਾ ਅੱਜ ਕਿਸਾਨ ਯੂਨੀਅਨ ਨਾਲ ਹੋਇਆ, ਬਕਾਇਦਾ ਉਹਨਾਂ ਨੂੰ ਗਾਲਾਂ ਕੱਢੀਆਂ ਗਈਆਂ ਨੇ ਉਹਨਾਂ ਕੁੜੀਆਂ ਦੁਆਰਾ, ਇਹਦੇ ਵਿੱਚ ਕਸੂਰ ਕਿਸ ਦਾ ਤੁਸੀਂ ਮੰਨ ਰਹੇ ਹੋ? ਮੁੱਖ ਕਸੂਰ ਕਿਹਦਾ ਮੇਨ?
ਜੋ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਆ, ਉਹਨੂੰ ਦੇਖਣ ਦੇ ਮੁਤਾਬਕ ਸਾਡਾ ਇੱਕ ਸਿਆਣਾ ਬਜ਼ੁਰਗ ਕਿਸਾਨ ਸਾਥੀ ਉਹਨਾਂ ਔਰਤ ਭੈਣਾਂ ਦੇ ਅੱਗੇ ਇਹ ਕਹਿ ਰਿਹਾ ਵੀ ਬੇਟਾ ਕੋਈ ਗੱਲ ਨਹੀਂ, ਤੁਸੀਂ ਗਾਲਾਂ ਨਾ ਕੱਢੋ, ਪਰ ਉਹ ਕੁੜੀਆਂ ਇੰਨੀਆਂ ਹੱਦਾਂ ਟੱਪ ਚੁੱਕੀਆਂ ਨੇ ਕਿ ਮਤਲਬ ਮੁੰਡੇ ਵਾਲੀਆਂ ਗਾਲਾਂ ਕੱਢ ਰਹੀਆਂ ਨੇ। ਪਹਿਲੀ ਗੱਲ ਤਾਂ ਮੈਂ ਇਹ ਕਹੂੰਗਾ, ਉਹ ਕਿਸੇ ਚੰਗੇ ਘਰ ਦੀਆਂ ਕੁੜੀਆਂ ਨਹੀਂ ਹੋ ਸਕਦੀਆਂ, ਉਹਨਾਂ ਦੇ ਮਾਪੇ ਨੇ ਉਹਨਾਂ ਨੂੰ ਚੰਗੇ ਸੰਸਕਾਰ ਨਹੀਂ ਦਿੱਤੇ ਹੋਣੇ। ਦੂਜੇ ਪਾਸੇ ਇਹ ਵੀ ਲੱਗਦੀ ਆ ਵੀ ਇਹ ਮੋਦੀ ਸਰਕਾਰ ਦੀ ਚਾਲ ਆ, ਆਈਆਂ ਆਈਆਂ ਕੁੜੀਆਂ ਨੂੰ ਧਰਨਿਆਂ 'ਚ ਭੇਜ ਕੇ ਧਰਨਿਆਂ ਨੂੰ ਬਦਨਾਮ ਕਰਨਾ ਚਾਹੁੰਦੇ ਨੇ। ਤੀਜੀ ਗੱਲ ਮੈਂ ਇਹ ਵੀ ਕਹੂੰਗਾ, ਅੱਜ ਸਾਡਾ ਪੰਜਾਬ ਨਸ਼ੇ ਦੀ ਦਲਦਲ ਵਿੱਚ ਖੁੱਭਿਆ ਹੋਇਆ। ਹੋ ਸਕਦਾ ਕੁੜੀਆਂ ਨਸ਼ੇ ਦੇ ਵਿੱਚ ਹੋਣ, ਉਹਨਾਂ ਨੂੰ ਆਪਦਾ ਪਤਾ ਹੀ ਨਾ ਹੋਵੇ ਅਸੀਂ ਕੌਣ ਆ ਤੇ ਅਸੀਂ ਗੱਲ ਵੀ ਕਿਹਦੇ ਨਾਲ ਕਰ ਰਹੇ ਆ। ਇਹਦੇ ਕਈ ਪੱਖ ਨੇ, ਪਰ ਇਹ ਨਿੰਦਣਯੋਗ ਗੱਲ ਆ, ਸਾਡੀਆਂ ਭੈਣਾਂ ਸਾਡੇ ਭਰਾਵਾਂ ਨੂੰ ਗਾਲਾਂ ਕੱਢਣ। ਅਸੀਂ ਇਸਤਰੀ ਦਾ ਮਤਲਬ ਸਤਿਕਾਰ ਕਰਦੇ ਆ, ਅਸੀਂ ਧਰਨਿਆਂ ਦੇ ਵਿੱਚ ਵੀ ਮੂਹਰੇ ਜਗ੍ਹਾ ਦਿੰਦੇ ਆ ਬੈਠਣ ਨੂੰ ਵੀ ਸਾਡੇ ਧਰਨਿਆਂ ਦੇ ਅੱਗੇ ਬੈਠੋ। ਅਸੀਂ ਅੱਜ ਵੀ ਸਤਿਕਾਰ ਦਿੰਦੇ ਆ, ਅੱਗੇ ਨੂੰ ਵੀ ਸਤਿਕਾਰ ਦਿੰਦੇ ਰਹਾਂਗੇ, ਪਰ ਉਹ ਕੁੜੀਆਂ ਲਈ ਬਹੁਤ ਸਾਡੀ ਨਿੰਦਣਯੋਗ ਗੱਲ ਆ ਕਿ ਸਾਡੀਆਂ ਕੁੜੀਆਂ, ਸਾਡੀਆਂ ਸਾਨੂੰ ਧੀਆਂ ਕਹਿਣ ਬਾਰੇ ਵੀ ਸ਼ਰਮ ਆਉਂਦੀ ਅੱਜ ਜੇ ਉਹ ਕੁੜੀਆਂ ਨੇ ਇਹੋ ਜਿਹੀ ਹਰਕਤ ਕੀਤੀ ਆ। ਮੰਦਭਾਗੀ ਘਟਨਾ।